ਰਾਤੀ ਰੁਕ-ਰੁਕ ਕੇ ਹੋਈ ਬਾਰਿਸ਼ ਦੇ ਨਾਲ ਮਾਨਸਾ ਹੋਇਆ ਜਲਥਲ। ਇਸ ਸ਼ਹਿਰ ਦਾ ਜਲਥਲ ਹੋਣ ਦਾ ਕਾਰਨ ਮਾਨਸਾ ਦੇ sevrage ਕਾਫੀ ਲੰਬੇ ਸਮੇਂ ਤੋਂ ਬੰਦ ਹੋਣਾ ਹੈ। ਸੋ ਇਸ ਕਰਕੇ ਮਾਨਸਾ ਦੇ ਵਿੱਚ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਮੁਸ਼ਕਿਲ ਆਈ ਹੈ। ਬੱਚਿਆਂ ਨੂੰ ਸਕੂਲ ਛੱਡਣ ਤੇ ਆਉਣ ਜਾਣ ਦੇ ਵਿੱਚ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਕਰਕੇ ਥੋੜੀ ਜਿਹੀ ਬਾਰਿਸ਼ ਨੇ ਨਗਰ ਕੌਂਸਲ ਮਾਨਸਾ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਰੁਕ-ਰੁਕ ਕੇ ਹੋਈ ਬਾਰਿਸ਼ ਦੇ ਨਾਲ ਹੀ ਜਲਥਲ ਹੋਇਆ ਪੂਰਾ ਮਾਨਸਾ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹਾਂ ਕਿ ਪਾਣੀ ਭਰਿਆ ਹੋਇਆ ਸੜਕਾਂ ਤੇ। ਸੋ ਲੋਕਾਂ ਨੂੰ ਆਉਣ ਜਾਣ ਦੇ ਵਿੱਚ, ਬੱਚਿਆਂ ਨੂੰ ਸਕੂਲ ਛੱਡਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਤੁਸੀਂ ਦੇਖ ਰਹੇ ਹੋ india news, ਮੈਂ ਹਾਂ ਜਗਸੀਤ ਸਿੰਘ ਬਿੱਲੂ। ਇਸ ਟਾਈਮ ਮੈਂ ਖੜਾ ਹਾਂ ਮਾਨਸਾ ਦੀ ਅਨਾਜ ਮੰਡੀ ਦੇ ਵਿੱਚ, ਜਿੱਥੇ ਰਾਤ ਮਾਨਸਾ 'ਚ ਭਾਰੀ ਬਾਰਿਸ਼ ਪਈ ਆ। ਬਾਰਿਸ਼ ਕਾਰਨ ਜਿਹੜੀ ਕਣਕ ਜ਼ਿਮੀਦਾਰ ਕਿਸਾਨ ਲੈ ਕੇ ਆਏ ਸੀ ਮੰਡੀਆਂ ਦੇ ਵਿੱਚ, ਉਹ ਮੀਂਹ ਪੈਣ ਕਾਰਨ, ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾਊਗਾ ਤੇ ਕਿੰਨਾ ਨੁਕਸਾਨ ਹੋਇਆ ਹੈ। ਬਾਰਿਸ਼ ਕਰਕੇ ਸਾਰੀ ਜਿਹੜੀ ਹੈ ਕੁਝ ਕਣਕ ਜਿਹੜੀ ਹੈ ਤੁਲ ਚੁੱਕੀ ਸੀ, ਕੁਝ ਕਿਸਾਨਾਂ ਦੀ ਕਣਕ ਹਜੇ ਨਹੀਂ ਤੁਲੀ ਸੀ। ਤੁਸੀਂ ਦੇਖੋ ਮੰਡੀਆਂ ਦੇ ਵਿੱਚ ਜਿਹੜੀ ਕਣਕ ਕਿਵੇਂ, ਕਈ ਤਾਂ ਤਰਪਾਲਾਂ ਨੇ ਚੰਗੀ ਤਰ੍ਹਾਂ ਹੈ ਨਹੀਂ ਆ ਵਧੀਆ ਦਿੱਤੀਆਂ ਹੋਈਆਂ, ਤਾਂ ਉਹਨਾਂ ਨਾਲ ਵੀ ਪਾਣੀ ਲੀਕ ਹੋ ਕੇ ਕਣਕ ਗਿੱਲੀਆਂ ਹੋ ਗਈਆਂ। ਤੁਸੀਂ ਦੇਖੋ ਕਿਸਾਨ ਮੇਰੇ ਨਾਲ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹੜਾ ਪਿੰਡ ਹੈ, ਕੀ ਹੈ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਪਿੰਡ ਜਮਾਰਕੇ ਆ ਜੀ।
ਅੱਛਾ ਜੀ।
ਇਹ ਕਣਕਾਂ ਜੀ ਕਈ ਹਫਤਾ ਹਫਤਾ ਹੋ ਗਿਆ ਤੇ ਜ਼ਿਮੀਂਦਾਰਾਂ ਨੂੰ ਬੈਠਿਆਂ ਨੂੰ। ਰਾਤ ਜਿਹੜਾ ਮੀਂਹ ਪਿਆ ਉਹਦੇ ਨਾਲ ਬਹੁਤ ਨੁਕਸਾਨ ਹੋਇਆ, ਜਿਹੜੀਆਂ ਤਰਪਾਲਾਂ ਨੇ ਪਾਟੀਆਂ ਪਈਆਂ ਨੇ ਜੀ।
ਕਿਹੜੀਆਂ ਤਰਪਾਲਾਂ ਆਪਾਂ ਦੇਖਦੇ ਆ ਜੋ?
ਆਹ ਦੇਖ ਲਓ ਜੀ, ਆਹ ਲਵੇ ਲਾਉਣੇ, ਆਹ ਦੇਖੋ, ਆਹ ਦੇਖੋ, ਆਹ ਪਾਣੀ ਖੜਾ ਜੀ, ਦੇਖੋ।
ਹਾਂਜੀ ਹਾਂਜੀ ਹਾਂਜੀ
ਇਹ ਆਹ ਦੁਬਾਰੇ ਗਿੱਲੀਆਂ ਹੋ ਗਈਆਂ ਜੀ ਇਹ ਪਾਟੀਆਂ ਤਰਪਾਲਾਂ ਕਰਕੇ ਕਣਕਾਂ। ਤੇ ਹੁਣ ਕੋਈ ਮਹਿਕਮੇ ਵਾਲੇ ਇੱਥੇ ਆ ਨਹੀਂ ਰਿਹਾ ਤੜਕੇ ਦਾ ਜੀ।
ਠੀਕ ਹੈ।
ਕੀ ਹਾਲ ਆ, ਦੇਖੋ ਤੁਹਾਡੇ ਸਾਹਮਣੇ ਪਾਣੀ ਖੜਾ ਜੀ।
ਅੱਛਾ, ਠੀਕ ਹੈ, ਇੱਧਰ ਕਰੀਏ। ਤੇ ਕੋਲੇ ਕੋਈ ਡੀਸੀ ਦਫ਼ਤਰ ਚੋਂ, ਕੋਈ ਫੂਡ ਸਪਲਾਈ ਚੋਂ ਜਾਂ ਮਾਰਕਫੈਡ ਚੋਂ ਕੋਈ ਆਇਆ ਨਹੀਂ ਹੈਗਾ?
ਨਾ ਨਾ, ਕੋਈ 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 ਨਹੀਂ ਬੋਲਿਆ ਜੀ, ਕੋਈ ਨਹੀਂ ਆਇਆ ਜੀ ਇੱਥੇ ਅਜੇ ਤੇ।
ਅੱਛਾ, ਤੇ ਕੀ ਮੰਗ ਕਰਦੇ ਤੁਸੀਂ ਇਸ ਟਾਈਮ?
ਮੰਗ ਕਰਦੇ ਜੀ ਇਹਦਾ ਹੱਲ ਕੀਤਾ ਜਾਵੇ, ਕਣਕ ਤੋਲੀ ਜਾਵੇ। ਹਫਤੇ ਹਫਤੇ ਤੋਂ ਉੱਤੇ ਹੋ ਗਿਆ ਜੀ ਬੈਠੇ ਨੂੰ।
ਠੀਕ ਹੈ।
ਜਿਹੜੀ ਸੁੱਕੀ ਕਣਕ ਆ ਉਹ ਵੀ ਪਈ ਆ ਜੀ, ਉਹ ਮੇਰੀ ਢੇਰੀ ਜਾ ਕੇ ਦੇਖ ਲਓ, ਜਮਾ ਸੁੱਕੀ ਆ।
ਹਾਂ ਹਾਂ ਹਾਂ
ਉਹ ਤੇ ਕੋਈ ਨਹੀਂ ਦੇਖਣ ਆਇਆ ਜੀ ਇੱਥੇ।
ਠੀਕ।
ਇਹ ਮਸਲਾ ਹੱਲ ਕੀਤਾ ਜਾਵੇ।
ਕਿਸਾਨਾਂ ਦਾ ਜਿਹੜਾ ਹੈਗਾ ਹੈ, ਬਹੁਤ ਵੱਡਾ ਜਿਹੜਾ ਕਣਕ ਬਾਰਿਸ਼ ਪੈਣ ਕਰਕੇ ਨੁਕਸਾਨ ਹੋਇਆ। ਕਿਸਾਨਾਂ ਦੀ ਜਿਹੜੀ ਮੰਡੀਆਂ ਦੇ ਵਿੱਚ ਕਣਕ ਆਈ ਆ, ਉਹ ਵੀ ਚੰਗੀ ਤਰ੍ਹਾਂ ਉਹਨਾਂ ਨੂੰ ਪ੍ਰੋਡਕਸ਼ਨ ਨਹੀਂ ਮਿਲ ਰਹੀ ਹੈਗੀ। ਉਹ ਜਿਹੜੇ ਤਰਪਾਲਾਂ ਨੇ ਉਹ ਵੀ ਪਾਟੀਆਂ ਹੋਈਆਂ ਨੇ। ਇਹਨਾਂ ਕਿਸਾਨਾਂ ਦਾ ਕਹਿਣਾ ਸਾਡੇ ਕੋਲੇ ਹਜੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਡੀਸੀ ਜਾਂ ਤਹਿਸੀਲਦਾਰ ਜਾਂ ਕੋਈ ਫੂਡ ਸਪਲਾਈ ਮਹਿਕਮੇ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈਗਾ। ਪਰ ਕੁਛ ਜਿਹੜੀ ਹੈਗੀਆਂ ਕਣਕਾਂ ਵੱਢ ਚੁੱਕੀਆਂ ਨੇ, ਕੁਛ ਕੁਛ ਕਣਕਾਂ ਹਜੇ ਰਹਿੰਦੀਆਂ ਨੇ। ਬਾਰਿਸ਼ ਕਾਰਨ ਕਰਕੇ ਕਣਕਾਂ ਉਹ ਵੀ ਲੇਟ ਹੋ ਗਈਆਂ। ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਕੈਮਰਾਮੈਨ ਗਿਆਨ ਸਿੰਘ ਦੇ ਨਾਲ ਜਗਸੀਤ ਸਿੰਘ ਬਿੱਲੂ, india news, Mansa.